ਤੇ ਸਟੇਜ ਕੋਲ ਪਹੁੰਚੂਗਾ। ਇਹਨਾਂ ਦੇ ਦਸ ਰਹਿ ਗਏ ਜੀ ਵਿੱਚ ਗੁਰਸਿਮਰਨ, ਦਸ ਹੈ। ਦਸ। ਲਓ ਜੀ, ਦਸ ਰਹਿ ਗਈਆਂ ਚੋਟੀ ਦੀਆਂ। ਸੋ ਇਹਨਾਂ ਦੇ ਵਿੱਚੋਂ ਇੱਕ ਤੋਂ ਤਿੰਨ ਹੋਣਾ। ਵੱਡੀਆਂ ਗਾਵਾਂ ਦਾ ਪੈਂਹਠ ਛਿਆਹਠ ਗਾਵਾਂ ਨੇ ਜੀ।
ਹਾਂਜੀ, ਆਹੀ ਕੁਛ ਸੀ ਹੈਨਾ?
ਐਚ ਐਫ ਚਾਰ ਦੰਦ ਕੰਪੀਟੀਸ਼ਨ ਸੀ।
ਵੜ ਗਈ ਦਸਾਂ ਚ, ਦਸਾਂ ਚ ਵੜ ਗਈ, ਦੇਖ ਤੁਰੀ ਜਾਂਦੀ।
ਇਹ ਮੁਕਾਬਲਾ ਆਪਾਂ ਪਿਛਲੇ ਸਾਲ ਤੋਂ
ਉਰਲੇ ਤਿੰਨਾਂ 'ਚ ਵੜ ਜਾਣਾ ਇਹਨੇ, ਉਰਲੇ ਤਿੰਨਾਂ 'ਚ ਵੜ ਜਾਣਾ।
ਕਿਉਂਕਿ ਵੱਡੀਆਂ ਦੇ ਵਿੱਚ ਕਈ ਵਾਰੀ ਚੌਥੇ ਪੰਜਵੇਂ ਸੂਏ ਵਾਲੀਆਂ ਦੱਬ ਜਾਂਦੀਆਂ ਇਹਨਾਂ ਨੂੰ ਫਿਰ। ਇਹਦਾ ਪਹਿਲਾ ਬਾਹਰ ਮੀਟਰ।
ਆਹ ਚੀਜ਼ ਦਾ ਧਿਆਨ ਰੱਖਣਾ ਪੈਣਾ, ਕੈਪਸ ਦਿਖਾਉਣੇ ਇਹਨਾਂ ਦੇ।
ਦਸ ਹੋਣੇ ਆਏ ਤੋਂ ਹੈ ਹੀ ਦਸ ਹੈ, ਪਹਿਲਾ, ਦੂਜਾ, ਤੀਜਾ ਹੋਣ ਦੀ ਤਿਆਰੀ ਹੈ। ਸੋ ਇਸ ਤੋਂ ਬਾਅਦ ਐਚਐਫ ਦੁਨੀਆ ਵਾਲਾ ਫਾਈਨਲ ਵਾਲੇ ਤਿਆਰ ਹੋ ਜੀ।
ਲਓ ਜੀ, ਜਿਹੜੇ ਫੁੱਲਾਂ ਵਾਲੇ ਵੀਰਾਂ ਦੀ ਡਿਊਟੀ ਆ, ਉਹ ਕਰੋ ਪਿਆ। ਫੁੱਲ ਇਹਨਾਂ ਦੀ ਪਰਵਰਿਸ਼ ਆ ਤੇ ਹੁਣ ਇਹਨਾਂ ਦੇ ਜਿਹੜੇ ਓਨਰ ਨੇ, ਵੀਰ ਮਾਲਕ ਨੇ, ਉਹਨਾਂ ਤੇ ਡਿਪੈਂਡ ਕਰਦਾ ਵੀ ਤੁਸੀਂ ਇਹਨੂੰ ਆਉਣ ਵਾਲੇ ਸਮੇਂ 'ਚ ਕਿਵੇਂ ਦਾ ਤਿਆਰ ਕਰਦੇ ਨੇ, ਕਿਉਂਕਿ ਬਰੀਡ
ਵੱਡੀਆਂ ਗਾਈਆਂ ਦੇ ਵਿੱਚ ਬਾਹਠ ਚੌਂਹਠ ਐਨੀਮਲ ਜਿਹੜੇ ਉਹ ਕੰਪੀਟੀਸ਼ਨ ਦੇ ਵਿੱਚ ਆਉਣੇ ਆ। ਅਸੀਂ ਮੈਨੇਜਮੈਂਟ ਨੇ ਉਹਨਾਂ ਨੂੰ ਦੋ ਸੈਮੀਫਾਈਨਲ ਉਹਨਾਂ ਦੇ ਵਿੱਚੋਂ ਕਰਾ ਕੇ ਉਹਨਾਂ
ਇਹ ਲੱਗੇ ਜੀ ਹੁਣ ਥਾਪੀਆਂ ਦੇਣ। ਸਿਮਰ, ਇਹਨਾਂ ਨੂੰ ਰੱਖੋ, ਝੰਡੀ ਕਰੋ ਉੱਪਰ ਇਹਨਾਂ ਦੀ।
ਪੰਤਾਲੀ ਸੀਗੀਆਂ, ਪੰਤਾਲੀ ਕੁੱਲ, ਪੰਤਾਲੀ ਚੋਂ ਦਸ ਆਈਆਂ। ਪੂਰਾ ਫਸਵਾਂ ਮੁਕਾਬਲਾ ਸੀ। ਬਿਊਟੀ ਦਾ ਕੋਈ ਅੰਤ ਨਹੀਂ ਜਰਸੀ ਦਾ। ਸੋ ਕਈ ਛੋਟਿਆਂ ਛੋਟਿਆਂ ਵੀ ਪਹਿਲੀਆਂ ਦਸਾਂ ਦੇ ਵਿੱਚ ਖੜੀਆਂ ਨੇ।
ਆਪਣੇ ਆਪ 'ਚ ਕਰੈਕਟਰ ਦੱਸ ਰਹੀਆਂ। ਸੋ ਬਹੁਤ ਐਕਸਪਰਟ ਜੱਜ ਸਾਹਿਬਾਨ ਨੇ। ਓਕੇ ਜੀ, ਲਓ ਵੀ।
ਲਓ ਜੀ ਨੰਬਰ ਵੀਰ ਥਾਪਣਾ ਥਾਪਣਾ ਦੇ।
ਦਸਵਾਂ ਨੰਬਰ, ਦਸਵਾਂ ਨੰਬਰ ਹੈ ਜੀ ਅੱਠ ਸੌ ਉਨਾਹਠ ਨੰਬਰ, ਜਸ਼ਨ ਚੌਧਰੀ, ਗੁਲਸ਼ਨ ਲਾਲ। ਮਾਰਿਓ ਤਾੜੀਆਂ ਇੱਕ ਵਾਰ ਜੀ। ਬੀੜਾ ਕਾਠਗੜ੍ਹ, ਨਵਾਂ ਸ਼ਹਿਰ, ਦਸਵਾਂ ਨੰਬਰ ਹੈ ਜੀ। ਮੁਬਾਰਕਾਂ ਬਹੁਤ ਬਹੁਤ ਜੀ ਦਸਵੇਂ ਨੰਬਰ ਵਾਲੇ ਨੂੰ। ਐਂ ਚੱਲਣਾ ਕੰਮ ਨੌਵੇਂ ਦਾ। ਨੌਵਾਂ ਨੰਬਰ ਹੈ ਜੀ ਪੰਜ ਸੌ ਅਠੱਤੀ, ਅਮਰਜੀਤ ਸਿੰਘ ਬਲਜੀਤ ਸਿੰਘ, ਪਿੰਡ ਸਮਾਣਾ। ਨੌਵਾਂ ਨੰਬਰ, ਤਾੜੀਆਂ ਮਾਰ ਦਿਓ ਜੀ ਨੌਵੇਂ ਦੇ ਲਈ। ਹਾਂ, ਸੋਹਣੀ ਬੱਚੀ ਹੈ। ਛੇਵਾਂ ਨੰਬਰ ਜੀ,
ਦਸਵਾਂ ਨੰਬਰ, ਅੱਠ ਸੌ ਉਨਾਹਠ ਨੰਬਰ ਦਾ ਦਸਵਾਂ ਨੰਬਰ,
ਛੇਵੇਂ ਨੰਬਰ ਦੇ ਲਈ ਜੀ, ਛੇਵੇਂ ਵਾਲਾ ਜੀ, ਕਾਇਮ ਹੋ ਛੇਵੇਂ ਵਾਲਾ।
ਅੱਠਵਾਂ ਨੰਬਰ।
ਤਾੜੀਆਂ ਮਾਰ ਦਿਓ ਜੀ, ਤਾੜੀਆਂ ਇੱਕ ਵਾਰੀ ਸਾਰੇ।
ਚੌਥਾ ਜੀ, ਚੌਥਾ ਜੀ। ਲਓ ਜੀ, ਮੁਬਾਰਕਾਂ ਛੇ ਸੌ ਬੱਤੀ ਨੰਬਰ ਵਾਲੇ ਨੂੰ, ਦਲਜੀਤ ਸਿੰਘ ਜੱਗ ਸਿੰਘ। ਲਓ ਵੀ ਤੀਜਾ,
ਤੇਰਾ ਦੇਖਦੇ ਆ ਬਈ ਅੰਦਾਜ਼ਾ ਤੇਰਾ ਦੇਖਦੇ ਆ।
ਲਓ ਵੀ ਤੀਜਾ।
ਏ ਤਾੜੀਆਂ। ਲਓ ਬਈ, ਆ ਗਿਆ ਬਈ।
ਆ ਲਓ ਵੀ,
ਨਾ ਬਈ ਨਾ, ਮੰਨਿਆ ਨਹੀਂ ਜਾਂਦਾ ਕੰਮ।
ਗੁਆਂਢੀਆਂ ਦੇ, ਗੁਆਂਢੀਆਂ ਦੇ, ਗੁਆਂਢੀਆਂ ਦੇ, ਗੁਆਂਢੀਆਂ ਤੇ ਪੈ ਜਾਵੇ, ਆਪਣੇ ਨਾ ਪਵੇ। ਤੀਜਾ ਲਓ ਵੀ।
ਏ ਠਾ ਕਰਦਾ ਬਈ।
ਲਓ,
ਆਇਓ
ਪੰਜ ਸੌ ਬੱਤੀ ਨੰਬਰ ਸੁਖਬੀਰ।
ਐ ਲਿਆ ਬਈ। ਲਓ ਬਈ,
ਮਾੜਾ ਜਿਹਾ ਸਾਈਡ ਤੇ ਹੋ ਜਾਓ ਬਈ।
ਓ ਬਈ ਭੱਜਣ ਨੂੰ ਤਿਆਰ ਜੇ। ਓ ਵੇਖੋ ਕਹਿੰਦਾ ਭੱਜਣਾ ਲਿਆ ਕੰਮ।
ਲਓ ਬਈ, ਪਹਿਲਾ,
ਲਓ ਬਈ,
ਪਹਿਲਾ ਜੀ, ਪਹਿਲਾ, ਫਸਟ, ਫਸਟ। ਮਾੜਾ ਜਿਹਾ ਪਹਿਲੀ ਦੂਜੀ ਵਾਲੀ, ਪਹਿਲੇ ਦੂਜੇ ਵਾਲੇ ਨਾਲ ਲੱਗੋ ਬਈ, ਪਹਿਲੇ ਦੂਜੇ ਵਾਲੇ।
ਲਓ ਬਈ, ਲਓ ਬਈ, ਲਓ ਬਈ,
ਮਾਰ ਦਿਓ ਤਾੜੀਆਂ ਬਈ, ਖਿੱਚ ਕੇ ਲਾ ਦਿਓ ਇੱਕ ਵਾਰੀ।
ਲਓ ਬਈ, ਲਓ
ਪਹਿਲਾ ਜੀ, ਪਹਿਲਾ। ਆ ਛੋਟੀ ਦੇ ਵੀ ਪੈ ਸਕਦਾ, ਬੜੀ ਦੇ ਵੀ, ਪਤਾ ਨਹੀਂ ਕਿਹੜੀ ਤੇ ਪੈਣਾ ਜੀ।
ਲੱਤ ਬਈ।
ਪਹਿਲਾ।
ਏ ਠਾ।
ਲਾ ਬਈ, ਪਰਮਿੰਦਰ ਸਿੰਘ ਟਕਰਾਲੀ, ਪਰਮਿੰਦਰ
ਲਓ ਜੀ, ਨਬੇੜ ਦਾ ਕੰਮ।
ਪਰਮਿੰਦਰ ਸਿੰਘ ਟਕਰਾਲੀ।
ਇਹ ਕੱਲ੍ਹ ਦੀਆਂ ਚੈਂਪੀਅਨ ਆ।
ਦੂਜਾ ਮਨਦੀਪ ਸਿੰਘ ਕਾਈਰਾ, ਜ਼ਿਲ੍ਹਾ ਰੋਪੜ ਦੇ ਦੋਨੋਂ ਨਾਮ ਹੈ ਜੀ।
ਲਓ ਜੀ, ਫੁੱਲਾਂ ਵਾਲੇ ਵੀ।
ਪਹਿਲਾ ਤੇ ਦੂਜਾ ਨਾਮ ਰੋਪੜ ਜ਼ਿਲ੍ਹੇ ਦੇ ਹਿੱਸੇ ਜੀ।
ਪਰਮਿੰਦਰ ਸਿੰਘ ਢੰਗਰੌਲੀ।
ਉਹ ਕਹਿੰਦੇ ਛੋਟੀ ਆ, ਤੁਸੀਂ ਨੀਵੇਂ ਹੋ ਜਾਓ। ਵਾਹ ਬਈ। ਲਓ ਜੀ ਮਲਾਨ ਸਾਹਿਬ, ਉਹਦੀ ਫੋਟੋ ਤੇ ਪਹਿਲੇ ਨੰਬਰ ਤੇ। ਆਓ ਜੀ ਆਓ। ਇਹਨਾਂ ਨੂੰ ਇਹ- ਇਹਨੂੰ ਗਾੜੀ ਕਰ ਲਓ, ਸਾਈਡ ਤੋਂ ਹੋ ਕੇ ਫੋਟੋ।
ਲਓ ਬਈ, ਇੱਧਰ ਨੇੜੇ ਲਿਆਓ ਬਈ, ਸਟੇਜ ਦੇ ਨੇੜੇ ਲਿਆਓ, ਸਟੇਜ ਦੇ ਨੇੜੇ ਲਿਆਓ।
ਮਾਨ ਸਾਹਿਬ, ਮਾਨ ਜੀ ਆਓ।
ਬੇਨਤੀ ਹੈ ਮੇਰੀ ਪ੍ਰਬੰਧਕ ਕਮੇਟੀ ਨੂੰ, ਜੇਕਰ ਕੋਈ
ਨਾਮ ਪਾਰਟੀ ਦੇ ਚੋਪਾ ਕਰਕੇ ਆ ਜਿੰਦਾਬਾਦ ਕਰਦੇ।
ਸਾਡਾ ਵੀ ਪੁਰਾਣਾ ਜਿਹੜਾ ਰੋਕਣਾ ਜੀ, ਸਾਨੂੰ ਵੀ ਪਿਆਰ ਕਰਦੇ ਸਾਰੇ ਜਣੇ।